ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੋਤ ਸਿੰਘ ਮਾਨ, ਮੱਛੀ ਪਾਲਣ ਅਫਸਰ, ਅੱਜ ਇੱਥੇ ਰੁਪਿੰਦਰ ਜੀ ਦੇ ਇੰਟੀਗ੍ਰੇਟਿਡ ਫਾਰਮ ਤੇ ਪਹੁੰਚਿਆ। ਸਾਡੇ ਨਾਲ ਸੈਂਟਰ ਵੱਲੋਂ ਟੀਮ ਵੀ ਆਈ ਹੈ, ਜਿਹੜੀ ਗਰਾਊਂਡ ਵਾਟਰ ਹਾਰਵੈਸਟਿੰਗ ਦੇ ਬਾਰੇ ਸਰਵੇ ਕਰ ਰਹੀ ਹੈ। ਤੇ ਮੈਂ ਦੱਸਣਾ ਚਾਹੁੰਦਾ ਵੀ ਦੇਖੋ, ਜਿਹੜਾ ਮੱਛੀ ਪਾਲਣ ਦਾ ਪ੍ਰੋਜੈਕਟ ਹੈ, ਇਹ ਆਪਾਂ ਪੋਲਟਰੀ ਦੇ ਨਾਲ ਇੰਟੀਗ੍ਰੇਟ ਕਰਕੇ ਇਹਨਾਂ ਨੇ ਇੱਥੇ ਸ਼ੁਰੂ ਕੀਤਾ, 2 ਸਾਲ ਹੋ ਗਏ ਨੇ ਤੇ ਇਹਨਾਂ ਨੇ ਕਰੀਬਨ 8 ਲੱਖ ਰੁਪਈਆ ਸਬਸਿਡੀ ਵੀ ਜਿਹੜੀ ਸਰਕਾਰ ਵੱਲੋਂ ਇਹਨਾਂ ਨੂੰ ਮੁਹੱਈਆ ਕਰਵਾਈ ਗਈ ਤੇ ਨਾਲ ਇਹਨਾਂ ਦੀ 10 ਤੋਂ 12 ਲੱਖ ਦੀ ਜਿਹੜੀ ਆਮਦਨੀ ਵੀ ਹੈ, ਉਹ ਹਰ ਸਾਲ ਆਪਣੀ ਮੱਛੀ ਤੇ ਮੁਰਗੀ ਤੋਂ ਇਹ ਲੈ ਰਹੇ ਨੇ। ਤੇ ਤੁਸੀਂ ਸਾਰੇ ਵੀ ਇਹੋ ਜਿਹੇ ਪ੍ਰੋਜੈਕਟਾਂ ਦਾ, ਇਹੋ ਜਿਹੇ ਫਾਰਮਿੰਗ ਮੈਥਡ ਦਾ, ਇਹੋ ਜਿਹੇ ਖੇਤੀਬਾੜੀ ਦੇ ਕਿੱਤਿਆਂ ਦਾ ਲਾਭ ਲਓ। ਤੇ ਸਾਡੀ ਜਿਹੜੀ ਹਰ ਮਹੀਨੇ ਮੱਛੀ ਪਾਲਣ ਵਿਭਾਗ ਵੱਲੋਂ ਜਿਹੜੀ ਮੁਫਤ ਦੇ ਵਿੱਚ ਟ੍ਰੇਨਿੰਗ ਸਿਖਲਾਈ ਦਿੱਤੀ ਜਾਂਦੀ ਹੈ, ਉਹ 21 ਜੁਲਾਈ ਤੋਂ ਮੋਗੇ ਵਿਖੇ ਡੀਸੀ ਦਫ਼ਤਰ ਵਿਖੇ ਸ਼ੁਰੂ ਹੋਣ ਜਾ ਰਹੀ ਹੈ। ਤੇ ਤੁਸੀਂ ਸਾਰੇ ਆ ਕੇ ਟ੍ਰੇਨਿੰਗਾਂ ਦਾ ਲਾਭ ਲਓ ਤੇ ਨਾਲ ਜਿਹੜੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਸਕੀਮ ਹੈ, ਉਹਦੇ ਤਹਿਤ ਆਪਣੀਆਂ ਸਬਸਿਡੀਆਂ ਲੈ ਕੇ ਖੇਤੀਬਾੜੀ ਦੇ ਜਿਹੜੇ ਫਸਲੀ ਚੱਕਰ ਚੋਂ ਨਿਕਲ ਕੇ ਖੇਤੀ ਵਿਭਿੰਨਤਾ ਅਪਣਾਓ ਤੇ ਜਿਹੜੀ ਆਪਣੀ ਆਮਦਨ ਦੇ ਵਿੱਚ ਵਾਧਾ ਕਰੋ। ਉਹ ਚਾਹੇ ਤੁਹਾਨੂੰ ਰੁਪਿੰਦਰ ਜੀ ਵੀ ਦੱਸ ਸਕਦੇ ਨੇ ਕਿਵੇਂ ਮੱਛੀ ਪਾਲਣ ਨੇ ਇਹਨਾਂ ਦੀ ਜਿਹੜੀ ਆਮਦਨੀ ਵਧਾਈ ਤੇ ਇਹਨਾਂ ਦੀ ਜਿਹੜੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ।
ਸਰ, ਇੱਕ ਜਿਵੇਂ ਅਸੀਂ ਦੇਖਦੇ ਹਾਂ ਕਿ ਰਵਾਇਤੀ ਖੇਤੀ ਦੇ ਵਿੱਚ ਜ਼ਿਆਦਾਤਰ ਜਿਹੜੀ ਸਾਡੇ ਪੰਜਾਬ ਦੇ ਵਿੱਚ ਲੋਕ ਰਵਾਇਤੀ ਖੇਤੀ ਉਸੇ ਕਣਕ ਝੋਨੇ ਤੱਕ ਸੀਮਤ ਨੇ। ਅਜਿਹੇ ਲੋਕਾਂ ਤੱਕ ਬਹੁਤਾ ਤੱਕ ਜਿਹੜੀਆਂ ਸਰਕਾਰ ਦੀਆਂ ਸਕੀਮਾਂ, ਅਜਿਹੀਆਂ ਪਾਲਿਸੀਜ਼ ਪਹੁੰਚ ਵੀ ਨਹੀਂ ਪਾਉਂਦੀਆਂ, ਤੇ ਉਹੋ ਜਿਹੇ ਕਿਸਾਨਾਂ ਲਈ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਰਕਾਰ ਦੁਆਰਾ, ਸਰਕਾਰੀ ਅਫਸਰਾਂ, ਮਹਿਕਮਿਆਂ ਦੁਆਰਾ ਬੜੀਆਂ ਜਿਹੜੀਆਂ ਸਕੀਮਾਂ ਨੇ, ਉਹ ਸ਼ੁਰੂ ਜਿਹੜੀਆਂ ਸਰਕਾਰ ਦੁਆਰਾ ਹੋਈਆਂ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਸਾਡਾ ਅੱਜ ਦਾ ਇਹੀ ਮੰਤਵ ਸੀ ਵੀ ਆਪਾਂ ਤੁਹਾਡੇ ਰਾਹੀਂ ਲੋਕਾਂ ਨੂੰ ਜਾਗਰੂਕ ਕਰੀਏ ਵੀ ਤੁਸੀਂ ਖੇਤੀ ਵਿਭਿੰਨਤਾ ਅਪਣਾ ਕੇ ਕਿਵੇਂ ਆਪਣੇ ਖੇਤੀਬਾੜੀ ਦੇ ਜਿਹੜੇ ਫਸਲੀ ਚੱਕਰ ਚੋਂ ਨਿਕਲ ਸਕਦੇ ਹੋ। ਤੇ ਕਣਕ ਤੇ ਝੋਨੇ ਦਾ ਜਿਹੜਾ ਫਸਲੀ ਚੱਕਰ ਹੈ, ਕਿਤੇ ਨਾ ਕਿਤੇ ਸਾਰੇ ਆਪਣੇ ਕਿਸਾਨ ਵੀਰ ਨੇ ਜਿਹੜੇ ਉਹਨਾਂ ਤੋਂ ਹਟ ਕੇ ਕੁਝ ਕਰਨਾ ਚਾਹੁੰਦੇ ਨੇ, ਚਾਹੇ ਉਹ ਮਧੂਮੱਖੀ ਪਾਲਣ ਹੋਵੇ, ਚਾਹੇ ਉਹ ਬੱਕਰੀ ਪਾਲਣ ਹੋਵੇ, ਚਾਹੇ ਉਹ ਪੋਲਟਰੀ ਫਾਰਮਿੰਗ ਹੋਵੇ ਜਾਂ ਮੱਛੀ ਪਾਲਣ ਹੋਵੇ। ਤੇ ਇਹੋ ਜਿਹੇ ਜਿਹੜੇ ਸਾਰੇ ਕਿੱਤਿਆਂ ਬਾਰੇ ਤੁਸੀਂ ਜਾਣਕਾਰੀ ਲੈ ਕੇ ਇਹਨਾਂ ਵਿਭਾਗਾਂ ਤੋਂ ਮਿਲ ਕੇ ਟ੍ਰੇਨਿੰਗਾਂ ਦਾ ਲਾਭ ਲਓ ਤੇ ਆਪਣਾ ਜਿਹੜਾ ਨਵਾਂ ਖੇਤੀਬਾੜੀ ਦਾ ਕਿੱਤਾ ਹੈ, ਉਹਨੂੰ ਸ਼ੁਰੂ ਕਰਨ ਦੇ ਵਿੱਚ ਹੌਲੀ ਹੌਲੀ ਆਪਣਾ ਯੋਗਦਾਨ ਪਾਓ।
ਜਿਵੇਂ ਰੁਪਿੰਦਰ ਜੀ ਨੇ ਇੱਕ ਉੱਦਮ ਕੀਤਾ, ਇਹਨਾਂ ਨੇ ਮਿਹਨਤ ਕੀਤੀ, ਮਤਲਬ ਫਿਸ਼ ਫਾਰਮਿੰਗ ਦਾ, ਇਹ ਸਰਕਾਰ ਵੱਲੋਂ ਅਜਿਹੇ ਕਿਸਾਨ ਜਿਹੜੇ ਆਪਣੇ ਪੱਧਰ ਤੇ ਸ਼ੁਰੂ ਕਰਦੇ ਆ, ਉੱਦਮ ਕਰਦੇ ਆ, ਉਹਨਾਂ ਦੇ ਲਈ ਸਰਕਾਰ ਵੱਲੋਂ ਕੀ ਕੀ ਸਹਾਇਤਾ ਜਿਹੜੀ ਅੱਗੇ ਤੁਸੀਂ ਰੁਪਿੰਦਰ ਜੀ ਦੀ ਸਰਕਾਰ ਵੱਲੋਂ ਕੀਤੀ ਜਾ ਸਕਦੀ?
ਦੇਖੋ, ਇਹਨਾਂ ਨੂੰ ਤਲਾਬ ਬਣਾਉਣ ਤੇ ਤਾਂ ਜਿਹੜੀ ਸਬਸਿਡੀ ਦਿੱਤੀ ਗਈ ਹੈ, ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੇ ਤਹਿਤ ਆਪਣੀ ਜਿਹੜੀ ਮੱਛੀ ਹੈ, ਆਪਣੀ ਫਸਲ ਹੈ, ਉਹਨੂੰ ਮਾਰਕੀਟ ਕਰਨ ਦੇ ਲਈ ਦੋ ਪਹੀਆ ਤੇ ਚਾਰ ਪਹੀਆ ਵਾਹਨ ਵੀ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ। ਤੇ ਸਾਡੀ ਪੂਰੀ ਕੋਸ਼ਿਸ਼ ਹੈ, ਇਹਨਾਂ ਦਾ ਜਿਹੜਾ ਐਪਲੀਕੇਸ਼ਨ ਅਸੀਂ ਲੈ ਚੁੱਕੇ ਹਾਂ ਤੇ ਇਹਨਾਂ ਨੂੰ ਚਾਰ ਪਹੀਆ ਜਿਹੜੀ ਫੋਰ ਵੀਲਰ ਦਾ ਜਿਹੜਾ ਟਾਟਾ 407 ਟਰੱਕ ਹੈ, ਉਹਦੇ ਤੇ 60% ਸਬਸਿਡੀ ਇਹਨਾਂ ਨੂੰ ਅਸੀਂ ਦਵਾਵਾਂਗੇ, ਤਾਂ ਜੋ ਆਪਣੀ ਜਿਹੜੀ ਇਹ ਮਾਰਕੀਟਿੰਗ ਕਰਨ ਦੇ ਵਿੱਚ ਇਹਨਾਂ ਨੂੰ ਆਸਾਨੀ ਮਿਲ ਸਕੇ।
ਕਿੰਨੇ ਏਕੜ ਵਾਲੇ ਜਿਹੜੇ ਤੁਸੀਂ ਟ੍ਰੇਨਿੰਗ ਦੇ ਰਹੇ ਹੋ, ਕਿਸਾਨ ਉਹ ਲੈ ਸਕਦੇ ਨੇ?
ਕੋਈ ਕ੍ਰਾਈਟੇਰੀਆ ਉਹਨਾਂ
ਹਾਂ, ਕ੍ਰਾਈਟੇਰੀਆ ਇਹੀ, ਕਿਸਾਨ ਦੀ ਜਿਹੜੀ 18 ਸਾਲ ਤੋਂ ਵੱਧ ਉਮਰ ਹੋਵੇ ਤੇ ਏਰੀਆ ਚਾਹੇ, ਦੇਖੋ, ਏਰੀਆ ਸਿਰਫ ਸਬਸਿਡੀ ਤੇ ਮੈਟਰ ਕਰਦਾ। 1 ਏਕੜ ਤੋਂ ਲੈ ਕੇ 5 ਏਕੜ ਤੱਕ ਦੇ ਤਲਾਬਾਂ ਉੱਤੇ ਸਬਸਿਡੀ ਦਿੱਤੀ ਜਾਂਦੀ ਹੈ, ਘੱਟੋ ਘੱਟ 1 ਏਕੜ ਤੇ ਵੱਧ ਤੋਂ ਵੱਧ 5 ਏਕੜ। ਪਰ ਜਿਹੜੀ ਟ੍ਰੇਨਿੰਗ ਹੈ, ਉਹ ਕੋਈ ਵੀ ਲੈ ਸਕਦਾ ਹੈ।
Sir, training free of cost?
ਹਾਂਜੀ, ਫ੍ਰੀ ਆਫ ਕਾਸਟ ਟ੍ਰੇਨਿੰਗ ਹੈ, ਹਰ ਜ਼ਿਲ੍ਹੇ ਦੇ ਵਿੱਚ ਦਿੱਤੀ ਜਾਂਦੀ ਹੈ। ਮੋਗੇ ਵਿਖੇ 21 ਜੁਲਾਈ ਤੋਂ ਡੀਸੀ ਦਫ਼ਤਰ ਵਿਖੇ ਸਤਲੁਜ ਬਲਾਕ ਦੇ ਵਿੱਚ A321 number ਕਮਰੇ ਵਿੱਚ ਦਿੱਤੀ ਜਾਵੇਗੀ। ਤੁਸੀਂ ਸਾਰੇ ਆ ਕੇ ਉਸ ਦਾ ਲਾਭ ਲਵੋ ਤੇ ਮੱਛੀ ਪਾਲਣ ਵਰਗੇ ਜਿਹੜੇ ਖੇਤੀ ਵਿਭਿੰਨਤਾ ਦੇ ਕਿੱਤੇ ਨੇ, ਇਹਨਾਂ ਨਾਲ ਜੁੜੋ।
ਪਹਿਲਾਂ ਤਾਂ ਮੈਂ ਇਹ ਟੀਮ ਆਈ ਆ, ਉਹਨੂੰ ਜੀ ਆਇਆਂ ਕਹਿਣਾ। ਦੂਸਰੀ ਗੱਲ, ਇਹ ਵਿਜ਼ਿਟ ਕਰਨ ਆਇਆ, ਮੇਰਾ ਕੰਮ ਜੋ ਮੈਂ ਕੀਤਾ ਉਹਨੂੰ ਦੇਖਣ ਆਇਆ। ਸਾਰਾ ਲੋਕਾਂ ਦਾ ਮਨ ਖੁਸ਼ ਹੈ, ਮੇਰਾ ਮਨ ਖੁਸ਼ ਹੈ। ਮਾਦੀ ਕੁਝ ਵਾਅਦਾ ਕੀਤਾ ਹੈਗਾ। ਇਹ ਜਿਹੇ ਲੋਕਾਂ ਮੇਰੇ ਕੋਲ ਦੋ ਬੰਦੇ ਹਨ ਵੀ ਟ੍ਰੇਨਿੰਗ ਲੈ ਰਹੇ ਆ, ਜਿਹਨਾਂ ਨੂੰ ਟ੍ਰੇਨਿੰਗ ਦੇ ਕੇ ਮੈਂ ਕੁਛ ਇੱਕ ਫਾਰਮ ਖੋਲ੍ਹ ਰਿਹਾ, ਮੈਨੂੰ ਦੇਖ ਕੇ ਮੈਨੂੰ ਤੇ ਵਧੀਆ। ਖੇਤੀ ਨਾਲੋਂ ਲੋਕਾਂ ਨੂੰ ਇਸ ਪਾਸੋਂ ਹਟਣਾ ਚਾਹੀਦਾ, ਖੇਤੀ ਵਾਲੇ ਪਾਸੋਂ ਇੱਧਰਲੇ ਪਾਸੇ ਆਉਣਾ ਚਾਹੀਦਾ ਹੈਗਾ।
ਤੁਸੀਂ ਜਦੋਂ ਇਹ ਮੱਛੀ ਫਾਰਮਿੰਗ ਦਾ ਸ਼ੁਰੂ ਕੀਤਾ, ਇਹ ਆਈਡੀਆ ਤੁਹਾਨੂੰ ਕਿਸ ਤਰ੍ਹਾਂ, ਮਤਲਬ ਸਰਕਾਰੀ ਪ੍ਰੋਗਰਾਮਾਂ ਤੋਂ ਮਿਲਿਆ ਜਾਂ ਆਪਣੇ ਪੱਧਰ ਤੇ ਤੁਹਾਨੂੰ?
ਕੁਛ ਸਰਕਾਰੀ ਮੀਡੀਆ ਰਾਹੀਂ, ਕੁਛ ਮੈਨੂੰ ਆਪਣਾ ਸ਼ੌਂਕ ਸੀਗਾ, ਉਹਦੇ ਕਰਕੇ ਮੈਂ ਉੱਦਮ ਕੀਤਾ। ਮੈਂ ਹਿਮਾਚਲ 'ਚ ਵੀ ਦੇਖ ਕੇ ਆਇਆ ਇਹ, ਮੈਂ ਮਲੋਟ ਕੰਨੀ ਸਾਈਡ ਇੱਧਰ ਵੀ ਗਿਆ ਹੈਗਾ। ਤੇ ਮੈਂ ਹੌਲੀ ਹੌਲੀ ਮੈਨੂੰ ਸੇਧ ਮਿਲੀ, ਇਹਨਾਂ ਨਾਲ ਆਵਾਂ ਜਿਹਨਾਂ ਇਹਨਾਂ ਨਾਲ ਵਾਹ ਪਿਆ ਮੇਰਾ ਟ੍ਰੇਨਿੰਗ ਲਈ। ਫਿਰ ਮੈਂ ਟ੍ਰੇਨਿੰਗ ਲੈਣ ਤੋਂ ਬਾਅਦ ਫਿਰ ਮੈਂ ਕੰਮ ਸ਼ੁਰੂ ਕਰਤਾ ਹੈਗਾ।
ਕਿੰਨਾ ਸਮਾਂ ਟ੍ਰੇਨਿੰਗ ਲਈ ਤੁਸੀਂ?
ਇੱਕ ਹਫ਼ਤਾ।
ਤੇ ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ?
2 ਸਾਲ ਹੋ ਗਏ ਇਸ ਟਾਈਮ ਮੈਨੂੰ ਕੰਮ ਕਰਦਿਆਂ ਨੂੰ ਔਰ ਵਧੀਆ ਵਧੀਆ 10 ਲੱਖ ਲੱਗ ਲੱਗ ਰੁਪਈਆ ਮੈਨੂੰ ਬਚਤ ਹੋਈ ਪਿਛਲੇ ਇੱਕ ਸਾਲ ਦੀ, ਜਿਹੜੀ ਕਿ ਜਿਵੇਂ ਜ਼ਮੀਨ ਚੋਂ ਨਹੀਂ ਹੋਣੀ ਸੀਗੀ, ਜਿਹੜੀ ਹੁਣ ਇੱਥੋਂ ਮੱਛੀ ਚੋਂ ਹੋ ਰਹੀ ਹੈ।
ਜਿਵੇਂ ਅਸੀਂ ਦੇਖ ਸਕਦੇ ਹਾਂ ਜੀ ਰੁਪਿੰਦਰ ਜੀ, ਵੀ ਰਵਾਇਤੀ ਖੇਤੀ ਹੈ ਜਿਹੜੀ, ਉਹ ਬਹੁਤਾ ਲਾਹੇਵੰਦ ਧੰਦਾ ਨਹੀਂ ਰਹਿ ਗਿਆ ਤੇ ਕਿਸਾਨ ਜਿਹੜਾ ਆਪਣੀ ਇਸ ਫਸਲੀ ਚੱਕਰ ਤੋਂ ਅੱਗੇ ਸੋਚ ਨਹੀਂ ਪਾਉਂਦਾ। ਜਿਵੇਂ ਤੁਸੀਂ ਇਹ ਸੋਚਿਆ, ਉਪਰਾਲਾ ਕੀਤਾ, ਤੁਹਾਡੇ ਹੋਰ ਵੀ ਕਿਸਾਨ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਅੱਗੇ ਜਿਹੜੀ ਟ੍ਰੇਨਿੰਗ ਜਾਣਕਾਰੀ ਲੈਣ, ਤੇ ਉਹਨਾਂ ਕਿਸਾਨਾਂ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜੇ ਲਗਭਗ ਕਿਸਾਨ, ਮੈਨੂੰ ਕਿਸਾਨ ਦੇਖ ਕੇ ਚਾਰ ਕਿਸਾਨ ਹੁਣ ਤੱਕ ਫਾਰਮ ਬਣਾ ਚੁੱਕੇ ਆ ਇਹ। ਮੈਂ ਇਹਦੇ ਕੋਲੇ ਟ੍ਰੇਨਿੰਗ ਲੈਣ ਵਾਸਤੇ ਲਗਭਗ ਕੋਈ ਦਿਨ ਨਹੀਂ ਹੋਊ ਹਾਲੇ ਇਹੋ ਜਿਹਾ ਜਿਹਨੂੰ ਮੈਥੋਂ ਕੋਈ ਦੇਖਾਂ ਇਸ ਨੂੰ ਨਾ ਦੇਖਣ ਆਵੇ ਉਸ ਨੂੰ, ਕਿਉਂਕਿ ਇਹ ਡਬਲ ਪ੍ਰੋਜੈਕਟ ਹੈਗਾ ਪੋਲਟਰੀ ਵਿਦ ਫਿਸ਼। ਉਹਦੇ ਕਰਕੇ ਮਤਲਬ ਲੋਕਾਂ ਨੂੰ ਹਜੇ ਥੋੜ੍ਹਾ ਜਿਹਾ ਅੱਛਾ ਹੁੰਦੇ ਵਿੱਚ ਵੀ ਖਰੇ ਘਾਟਾ ਨਾ ਪੈ ਜਾਵੇ, ਨੈਗੇਟਿਵ ਸੋਚ ਲੋਕਾਂ ਦੀ ਜ਼ਿਆਦਾ ਥੋੜ੍ਹੀ ਜਿਹੀ, ਪੋਜ਼ਿਟਿਵ ਵੱਲ ਜੋ ਜਾਈਏ ਤਾਂ ਇਹ ਸਭ ਠੀਕ ਠਾਕ ਹੀ ਹੈਗਾ।
ਜਿਹੜਾ ਪੋਲਟਰੀ ਫਾਰਮ ਤੁਸੀਂ ਬਣਾਇਆ ਵਿੱਚ, ਇਹਦੀ ਜਿਹੜੀ ਐਕਸਕ੍ਰੀਸ਼ਨ ਹੈ ਮੁਰਗੀਆਂ ਦੀ ਬਿਠਾ, ਇਹ ਮਤਲਬ ਮੱਛੀ ਦੇ ਫੂਡ ਵਜੋਂ ਵੀ?
ਹਾਂ, ਫੂਡ ਵਜੋਂ ਇਸ ਨੂੰ ਲਿਆ ਜਾਂਦਾ। ਬਾਕੀ ਜਿਹੜੀ ਫੀਡ ਉੱਤੇ ਵੇਸਟ ਡਿੱਗ ਪੈਂਦੀ ਹੈ, ਕੋਈ ਮੰਡੋਲ ਦੇ ਮੱਛੀ ਉਹ ਲਗਭਗ 5-7 ਕਿਲੋ ਡੇਲੀ ਉਹ ਸਾਰੀ ਫਿਸ਼ ਨੂੰ ਚਲੀ ਜਾਂਦੀ ਹੈ, ਨਹੀਂ ਬੇਕਾਰ ਜਾਣੀ ਸੀ।
ਦੇਖੋ, ਇਹ ਜਿਹੜੀ ਪੋਲਟਰੀ ਦੀ ਫੀਡ ਆ ਨਾ, ਡ੍ਰੌਪਿੰਗ ਆ, ਦੇ ਵਿੱਚ NPK ਹੁੰਦਾ, ਨਾਈਟ੍ਰੋਜਨ, ਪੋਟਾਸ਼ੀਅਮ ਤੇ ਫਾਸਫੋਰਸ, ਜਿਹਦਾ ਆਪਾਂ ਪਲੈਂਕਟਨ ਬਣਨ ਦੇ ਵਿੱਚ ਹੈਲਪ ਕਰਦੀ ਹੈ। ਮੱਛੀ ਦੀ ਜਿਹੜੀ ਕੁਦਰਤੀ ਖੁਰਾਕ ਹੈ, ਉਹ ਪਲੈਂਕਟਨ ਹੀ ਹੈ। ਇਹਦਾ ਜਿਹੜਾ ਐਕਸਕ੍ਰੀਟਾ, ਇਹਦੀਆਂ ਬਿੱਠਾਂ ਨੇ, ਉਹ ਪਲੈਂਕਟਨ ਦੇ ਵਿੱਚ ਹੈਲਪ ਕਰਦੀਆਂ ਨੇ। ਤੇ ਜਿਹੜਾ ਆਮ ਤੌਰ ਤੇ 2.5 ਕਿੱਲਿਆਂ ਦੀ ਮੱਛੀ ਤਲਾਅ ਤੇ ਸਰਕਾਰ ਦੁਆਰਾ ਜਿਹੜਾ ਪ੍ਰੋਜੈਕਟ ਹੈ, ਉਹਦੇ ਹਿਸਾਬ ਨਾਲ 3 ਲੱਖ ਰੁਪਈਆ ਫੀਡ ਦਾ ਖਰਚਾ ਆ ਜਾਂਦਾ। ਉਸੇ ਫੀਡ ਦੇ ਖਰਚੇ ਨੂੰ ਇਹ ਅੱਧਾ ਕਰਦੀ ਹੈ ਤੇ ਨਾਲ ਆਪਾਂ ਆਪਣੀ ਆਮਦਨ ਦੇ ਵਿੱਚ ਇਹਦੇ ਨਾਲ ਵਾਧਾ ਕਰ ਸਕਦੇ ਹਾਂ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ
ਜਿਹੜੇ ਮੈਂਬਰ ਬੱਚੇ ਨਸ਼ਿਆਂ ਵਾਲੇ।
ADC madam ਸਾਹਿਬ ਦਾ ਸਾਡੇ ਇੱਥੇ ਰੁਪਿੰਦਰ ਸਿੰਘ ਪੁੱਚਾ ਦੇ ਪਲਾਟ ਤੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ। ਦੂਜੀ ਗੱਲ ਇਹ ਆ ਕਿ ਅੱਜ ਬਹੁਤ ਵਧੀਆ ਦਿਨ ਆ, ਜਦੋਂ ਸਰਕਾਰੀ ਅਧਿਕਾਰੀ ਸਾਡੇ ਪਿੰਡ ਦੇ ਕਿਸਾਨਾਂ ਦੇ ਵਿੱਚ ਪਹੁੰਚੇ ਆ। ਜਿਸ ਤਰ੍ਹਾਂ ਰੁਪਿੰਦਰ ਸਿੰਘ ਪੁੱਚਾ ਨੇ ਬਹੁਤ ਵੱਡਾ ਹੌਸਲਾ ਕਰਕੇ ਆਪਣੇ ਖੇਤ ਦੇ ਵਿੱਚ ਮੱਛੀ ਫਾਰਮ ਨਾਲ ਮੁਰਗੀ ਫਾਰਮ ਬਣਾਇਆ ਤੇ ਇਸ ਨੇ ਬਹੁਤ ਵੱਡੀ ਇਸ ਗੱਲ ਦੇ ਵਿੱਚ ਤਰੱਕੀ ਵੀ ਕੀਤੀ ਆ ਤੇ ਲੋਕਾਂ ਵਾਸਤੇ ਚਾਨਣ ਮਨਾਰਾ ਵੀ ਬਣਿਆ। ਇਹ ਅੱਗੇ ਗੱਲ ਹੁੰਦੀ ਵੀ ਆਪਾਂ ਗੱਲਾਂ ਹੀ ਸੁਣ ਲੈਣੀਆਂ, ਇਹਨੇ ਆਪਦੇ ਹੱਥੀਂ ਸਾਰਾ ਕੁਝ ਕਰਕੇ ਲੋਕਾਂ ਦੇ ਵਿੱਚ ਇੱਕ ਉਦਾਹਰਨ ਖੜੀ ਕਰਤੀ ਹੈ। ਹੁਣ ਜਿਉਂ-ਜਿਉਂ ਇਹਦਾ ਕੰਮ, ਰੁਪਿੰਦਰ ਸਿੰਘ ਪੁੱਚੇ ਦਾ ਕੰਮ ਚੱਲਦਾ, ਸਾਡੇ ਨੇੜਲੇ ਪਿੰਡਾਂ ਦੇ 5-7 ਕਿਲੋਮੀਟਰ ਦੇ ਘੇਰੇ ਵਿੱਚ ਜਿੰਨੇ ਪਿੰਡ ਆਉਂਦੇ ਆ, ਵੱਧ ਤੋਂ ਵੱਧ ਲੋਕ ਆ ਕੇ ਉਹਨਾਂ ਤੋਂ ਟ੍ਰੇਨਿੰਗ ਲੈਂਦੇ ਆ ਤੇ ਆਪੋ ਆਪਣਾ ਹੋਰ ਉਹ ਉਤਸ਼ਾਹ ਹੁੰਦੇ ਆ। ਇਸ ਗੱਲ ਤੇ ਮੈਂ ਰੁਪਿੰਦਰ ਸਿੰਘ ਪੁੱਚੇ ਨੂੰ ਵੀ ਤੇ ਜਿਹੜੇ ਸਾਡੇ ਅਧਿਕਾਰੀ ਆਏ ਆ, ਉਹਨਾਂ ਸਾਰਿਆਂ ਦਾ ਰਿਸਪੈਕਟ ਕਰਦਾ।